ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਜਿਵੇਂ ਜਿਵੇਂ ਪੰਜਾਬ ਦੀ ਵਿਧਾਨ ਸਭਾ ਚੋਣ ਨੇੜੇ ਆ ਰਹੀ ਹੈ ਨਾ, ਕਈ ਤਰ੍ਹਾਂ ਦੇ ਸਵਾਲ ਲਗਾਤਾਰ ਖੜੇ ਹੋ ਰਹੇ ਨੇ। ਕੀ ਪੰਜਾਬ 'ਚ ਵੱਡੇ ਵੱਡੇ ਘਪਲੇ ਹੋ ਰਹੇ ਆ? ਕੀ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ? ਪਿੱਛੇ ਜਿਹੇ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਕਥਿਤ 10,000 ਕਰੋੜ ਦੇ ਘੁਟਾਲੇ ਦੀ ਸ਼ਿਕਾਇਤ ਪੰਜਾਬ ਸਰਕਾਰ ਕੋਲ ਭੇਜੀ ਗਈ ਸੀ, ਕੇਂਦਰ ਵੱਲੋਂ ਜਵਾਬ ਮੰਗਿਆ ਗਿਆ ਸੀ ਝੋਨੇ ਦੀ ਖਰੀਦ, ਜਿਸ ਦਾ ਜਵਾਬ ਹਾਲਾਂਕਿ ਪੰਜਾਬ ਸਰਕਾਰ ਨੇ ਲਿਖ ਕੇ ਭੇਜਤਾ ਕਿ 10,000 ਕਰੋੜ ਛੱਡੋ, 10 ਰੁਪਏ ਦਾ ਵੀ ਘਪਲਾ ਨਹੀਂ ਹੋਇਆ। ਹਾਲਾਂਕਿ ਹੁਣ ਉਸ ਮਸਲੇ ਤੇ ਕੇਂਦਰ ਆਪਣੀ ਪ੍ਰੋਸੀਡਿੰਗ ਅੱਗੇ ਕਰੇਗਾ। ਪਰ ਇੱਕ ਹੋਰ ਵੱਡਾ ਨਾ ਸਵਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉੱਠ ਰਿਹਾ ਕਿ ਪੰਜਾਬ ਦੇ ਵਿੱਚ ਜਿਵੇਂ ਹੁਣ ਮਨਰੇਗਾ ਦਾ ਨਾਮ ਬਦਲਿਆ ਗਿਆ, ਪ੍ਰਾਰੂਪ ਬਦਲਿਆ ਗਿਆ ਔਰ ਸ਼ਿਵਰਾਜ ਜਿਹੜੇ ਚੌਹਾਨ ਨੇ, ਕੇਂਦਰੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ, ਕਿਸਾਨ ਕਲਿਆਣ ਵਿਭਾਗ ਜਿਹਨੂੰ ਹੁਣ ਕਹਿ ਦਿੱਤਾ ਗਿਆ, ਜਿਨ੍ਹਾਂ ਕੋਲ ਸ਼ਿਵਰਾਜ ਚੌਹਾਨ ਇੱਕ ਦਿਨ ਕਹਿ ਰਹੇ ਸੀ ਕਿ ਪੰਜਾਬ 'ਚ 10,000 ਕਰੋੜ ਦਾ ਘਪਲਾ ਹੋਇਆ ਮਨਰੇਗਾ 'ਚ। ਪਰ ਮੈਂ ਉਸ ਦਿਨ ਵੀ ਇਹ ਸਵਾਲ ਖੜਾ ਕੀਤਾ ਸੀ ਕਿ ਫਿਰ ਜਾਂਚ ਕਿਉਂ ਨਹੀਂ ਕਰਦੇ ਤੁਸੀਂ? ਔਰ ਪਿਛਲੇ ਦਿਨੀ ਨਾ ਇੱਕ ਖਬਰ ਬਹੁਤ ਸਾਹਮਣੇ ਆਈ, ਕਈ ਲੋਕਾਂ ਨੇ ਮੇਰੇ ਕੋਲ ਵੀ ਫੋਨ ਆਏ, ਕਈ ਲੋਕਾਂ ਨੇ ਜਾਣਕਾਰੀ ਦਿੱਤੀ ਕਿ ਕੋਈ ਵਿੱਤ ਕਮਿਸ਼ਨ ਦਾ ਪੈਸਾ ਪੰਚਾਇਤਾਂ ਦੇ ਕੋਲ ਆਇਆ ਔਰ ਧੱਕੇ ਨਾਲ ਅਫਸਰ ਇਹ ਕਹਿ ਰਹੇ ਹੈ ਕਿ ਉਹ ਪੈਸਾ ਤੁਸੀਂ ਇੱਕ ਪ੍ਰਾਈਵੇਟ ਅਕਾਊਂਟ ਦਿੱਤਾ ਗਿਆ ਕਿ ਉਹਦੇ ਸ਼ਿਫਟ ਕਰੋ। ਹਾਲਾਂਕਿ ਉਹ ਪੈਸਾ ਹੁੰਦਾ ਪੰਜਾਬ ਦੇ ਇਨਫਰਾਸਟ੍ਰਕਚਰ, ਪਿੰਡਾਂ ਦੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ, ਉਹ ਤੁਹਾਡੀ ਆਬਾਦੀ ਦੇ ਹਿਸਾਬ ਨਾਲ ਆਉਂਦਾ ਹੈ ਕਿ ਬਈ ਜੇ ਪਿੰਡ ਦੀ ਆਬਾਦੀ ਇੰਨੀ ਹੈ ਤੇ ਇੰਨਾ ਪੈਸਾ ਆਏਗਾ ਔਰ ਉਹਦਾ ਜ਼ਿੰਮੇਵਾਰ ਸਿੱਧੇ ਤੌਰ ਤੇ ਸਰਪੰਚ ਤੇ ਜਿਹੜਾ ਥੱਲੜੇ ਲੈਵਲ ਦਾ ਅਫਸਰ ਹੁੰਦਾ ਨਾ ਪਿੰਡ ਵਾਲਾ, ਪਿੰਡ ਵਿਕਾਸ ਅਧਿਕਾਰੀ ਜਿਹਨੂੰ ਕਹਿ ਦਿੰਦੇ ਆ, ਵੀਡੀਓ, ਵਿਲੇਜ ਡਿਵੈਲਪਮੈਂਟ ਆਫੀਸਰ, ਉਹ ਜ਼ਿੰਮੇਵਾਰ ਹੁੰਦਾ। ਪਰ ਉਹ ਇੱਕ ਖਬਰ ਸਾਹਮਣੇ ਆਈ ਜਾਂ ਕੁਝ ਲੋਕਾਂ ਨੇ ਮੇਰੇ ਨਾਲ ਵੀ ਇਹ ਜਾਣਕਾਰੀ, ਮੇਰੇ ਕੋਲ ਤੇ ਉਹਨਾਂ ਨੇ ਅਕਾਊਂਟ ਨੰਬਰ ਤੱਕ ਸ਼ੇਅਰ ਕਰਤਾ ਕਿ ਮੋਹਾਲੀ ਦੇ ਕਿਸ ਬੈਂਕ ਦੇ ਕਿਸ ਬ੍ਰਾਂਚ ਦੇ ਵਿੱਚ ਇੱਕ ਖਾਤਾ ਖੋਲ੍ਹਿਆ ਗਿਆ ਹੈ ਔਰ ਇਹ ਕਿਹਾ ਗਿਆ ਹੈ ਕਿ ਪਿੰਡਾਂ ਦੀ ਟਿਊਬਵੈਲ ਵਾਲਾ ਜਿਹੜਾ ਪੈਸਾ ਹੈ ਪਾਣੀ ਵਾਲਾ, ਉਹ ਸਮਝ ਕੇ ਤੁਸੀਂ ਬਿਜਲੀ ਬਿੱਲ ਭਰ ਦਿਓ। ਸਰਪੰਚਾਂ ਨੇ ਕਿਹਾ ਫਿਰ ਬਿਜਲੀ ਮਹਿਕਮੇ ਨੂੰ ਭਰਾਂਗੇ, ਪਹਿਲੀ ਗੱਲ ਤੇ ਭਰੀਏ ਕਿਉਂ, ਇਹ ਤੇ ਵਿਕਾਸ ਲਈ ਕੱਲ੍ਹ ਨੂੰ ਜਾਂਚ ਹੋ ਗਈ। ਖੈਰ ਮੈਂ ਗੱਲ ਕਿਉਂ ਕਰ ਰਿਹਾ, ਪੰਜਾਬ ਹਰਿਆਣਾ ਹਾਈ ਕੋਰਟ, ਫਿਰ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਜੀ, ਮੈਂ ਹੁਣ ਕਈ ਵਾਰੀ ਮੇਰੀ ਗੱਲ ਕੌੜੀ ਲੱਗ ਜਾਂਦੀ ਹੈ, ਐ ਸਟੇ ਦੀ ਮੰਨ ਲਓ ਜਾਂ ਐ ਚਪੇੜ ਵਾਲੀ ਮੰਨ ਲਓ। ਅੱਜ ਕੱਲ੍ਹ ਲੋਕ ਬੜਾ ਮੈਨੂੰ ਵੀ ਫੋਨ ਕਰਕੇ ਕਹਿੰਦੇ ਆ, ਭਾਜੀ ਆਹ ਚਪੇੜ ਵਾਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਨਾ ਲੱਗਦੀ ਬਹੁਤ ਹੈ। ਹੁਣ ਲੱਗਦੀ ਕਿਹਨੂੰ ਉਹਨੂੰ ਪਤਾ ਹੈ, ਪਰ ਅਜੇ ਚਪੇੜ ਵੱਜੀ ਨਹੀਂ ਹੈ, ਜੇ ਸਿਰਫ ਇਸ਼ਾਰਾ ਹੋਇਆ ਕਿ ਚਪੇੜ ਵੱਜ ਸਕਦੀ ਹੈ। ਧਿਆਨ ਨਾਲ ਸੁਣਿਓ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਮਤਲਬ ਸ਼ਨੀਵਾਰ ਨੂੰ ਮੈਂ ਰਿਕਾਰਡ ਕਰ ਰਿਹਾ ਇਹ ਖਬਰ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਜਨਹਿਤ ਪਟੀਸ਼ਨ ਜਿਹਨੂੰ PIL ਕਿਹਾ ਜਾਂਦਾ ਉਹ ਦਾਇਰ ਕਰ ਦਿੱਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ। ਤਿਆਰੀ ਹੋ ਗਈ ਹੈ ਇਹਦੀ ਵੀ। ਖਬਰ ਕੀ ਹੈ? ਔਰ ਇਸ PIL ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਕੇਂਦਰੀ ਪਿੰਡ ਵਿਕਾਸ ਯੋਜਨਾਵਾਂ, ਯਾਨੀ ਕਿ ਜਿਹੜੀ ਰੂਰਲ ਡਿਵੈਲਪਮੈਂਟ ਦੀਆਂ ਯੋਜਨਾਵਾਂ ਨੇ ਸੈਂਟਰ ਸਰਕਾਰ ਦੀਆਂ, ਜਿਵੇਂ 14ਵਾਂ ਤੇ 15ਵਾਂ ਫਾਈਨੈਂਸ ਕਮਿਸ਼ਨ ਤੇ ਮਨਰੇਗਾ, ਇਹ ਦੋ ਫਾਈਨੈਂਸ ਕਮਿਸ਼ਨ, ਮੈਂ ਪਹਿਲਾਂ ਜਿਹੜਾ ਤੁਹਾਨੂੰ ਕਹਿ ਗਿਆ ਸੀ ਨਾ ਕਿ ਉਹ ਵਿੱਤ ਕਮਿਸ਼ਨ ਵਾਲਾ, ਉਹ ਇਹੀ ਹੈ। ਫਾਈਨੈਂਸ ਕਮਿਸ਼ਨ 14ਵਾਂ ਤੇ 15ਵਾਂ ਤੇ ਮਨਰੇਗਾ, ਇਹਨਾਂ ਦੀਆਂ ਸਕੀਮਾਂ ਦੇ ਹੇਠ ਗ੍ਰਾਂਟਾਂ ਦੇ ਪ੍ਰਬੰਧਨ ਵਿੱਚ ਕਥਿਤ ਪ੍ਰਣਾਲੀਕ ਅਨਿਯਮਿਤਤਾਵਾਂ ਤੇ ਪਾਰਦਰਸ਼ਤਾ ਦੀ ਕਮੀ ਨੂੰ ਲੈ ਕੇ ਨਿਆਂਇਕ ਦਖਲ ਦੀ ਮੰਗ ਕੀਤੀ ਗਈ ਹੈ। ਯਾਨੀ ਕਿ ਜਿਸ ਬੰਦੇ ਨੇ PIL ਦਾਖਲ ਕੀਤੀ, ਉਹਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜੇ ਫਾਈਨੈਂਸ ਕਮਿਸ਼ਨ ਨੇ 14ਵੇਂ, 15ਵੇਂ ਔਰ ਮਨਰੇਗਾ ਦੇ ਕੁਝ ਗ੍ਰਾਂਟਾਂ ਦੇ ਵਿੱਚ ਹੇਰਾਫੇਰੀ ਹੋਈਆਂ ਨੇ, ਟਰਾਂਸਪੇਰੈਂਸੀ ਉਹਦੇ 'ਚ ਨਹੀਂ ਹੈ ਔਰ ਇਹਦੀ ਨਿਆਂਇਕ ਦਖਲ ਦੀ ਮੰਗ ਕੀਤੀ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਲਈ। ਯਾਨੀ ਕਿ ਹਾਈ ਕੋਰਟ ਨੂੰ ਇਹ ਕਿਹਾ ਗਿਆ ਕਿ ਤੁਸੀਂ ਦਖਲ ਦਿਓ, ਸਰਕਾਰ ਤੇ ਵਿਜੀਲੈਂਸ ਨੂੰ ਕਹੋ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਏ, ਕੁਝ ਗੜਬੜ ਹੈ। ਅੱਗੇ ਕੀ ਹੈ, ਪਟੀਸ਼ਨਰ ਨੇ ਸੰਜੀਵ ਕੁਮਾਰ, ਜਿਨ੍ਹਾਂ ਨੇ PIL ਦਾਖਲ ਕੀਤੀ ਹੈ, ਮੇਰਾ ਉਹਨਾਂ ਨਾਲ ਵੀ ਰਾਬਤਾ ਹੋਇਆ। ਉਹਨਾਂ ਨੇ ਕਿਹਾ, ਜੋ ਕਿ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਰਹਿਣ ਵਾਲੇ ਨੇ, ਉਹਨਾਂ ਨੇ ਆਪਣੀ PIL ਵਿੱਚ ਦਾਅਵਾ ਕੀਤਾ ਹੈ ਕਿ ਰਾਜ ਦੇ ਪੰਚਾਇਤ ਫੰਡ ਪ੍ਰਬੰਧਨ ਦੇ ਢੰਗ ਦੀ ਨਿਗਰਾਨੀ ਜਾਂ ਆਡਿਟ ਨਹੀਂ ਹੋ ਰਹੀ। ਔਰ ਇਹੀ ਸਵਾਲ ਖੜਾ ਕੀਤਾ ਸੀ ਜਿਹੜਾ ਆਪਣੇ ਪਿਛਲੇ ਦਿਨੀ ਜੋ ਜ਼ਿਕਰ ਆਇਆ ਸੀ ਕਿ ਭਾਈ ਮਨਰੇਗਾ ਦੇ ਵਿੱਚ ਵੱਡਾ ਘਪਲਾ ਹੋਇਆ, ਆਡਿਟ ਨਹੀਂ ਕਰਾ ਰਹੀ ਪੰਜਾਬ ਸਰਕਾਰ, ਸੈਂਟਰ ਗਵਰਨਮੈਂਟ ਨੇ ਕਿਹਾ ਸੀ। ਔਰ ਇਹ ਸ਼ਖਸ ਇਹੀ ਕਹਿ ਰਹੇ ਨੇ ਕਿ ਭਾਈ ਆਡਿਟ ਨਹੀਂ ਕਰਾਇਆ ਜਾ ਰਿਹਾ, ਇਹਦੀ ਨਿਗਰਾਨੀ ਠੀਕ ਨਹੀਂ ਕੀਤੀ ਜਾ ਰਹੀ ਜੋ ਫੰਡਾਂ ਦੀ ਵਰਤੋਂ ਹੋ ਰਹੀ ਹੈ, ਇਹਦਾ ਮਤਲਬ ਦੁਰਵਰਤੋਂ ਹੈ, ਜਿਸ ਨਾਲ ਸੰਭਾਵਿਤ ਦੁਰਵਰਤੋਂ, ਅਧੂਰਾ ਜਾਂ ਘੱਟ ਦਰਜੇ ਦਾ ਢਾਂਚਾਗਤ ਵਿਕਾਸ ਤੇ ਪਿੰਡ ਵਾਸੀਆਂ ਨੂੰ ਨੁਕਸਾਨ ਹੋ ਰਿਹਾ ਹੈ। ਯਾਨੀ ਕਿ ਇੱਕ ਤੇ ਫੰਡਾਂ ਦੀ ਦੁਰਵਰਤੋਂ ਹੋ ਰਹੀ ਹੈ, ਇਹਦੇ ਨਾਲ ਇਹ ਮੰਨਿਆ ਜਾਏ, ਜਾਂ ਫਿਰ ਵਿਕਾਸ ਠੀਕ ਨਾਲ ਨਹੀਂ ਹੋ ਰਿਹਾ ਔਰ ਪਿੰਡ ਵਾਸੀਆਂ ਨੂੰ ਨੁਕਸਾਨ ਹੋ ਰਿਹਾ। ਫਿਰ ਅੱਗੇ ਉਹ ਕਹਿ ਰਹੇ ਨੇ ਪਟੀਸ਼ਨਰ ਸੰਜੀਵ ਕੁਮਾਰ ਕਿ ਉਹਨਾਂ ਨੇ 25 ਅਕਤੂਬਰ 2024 ਨੂੰ ਮੁਸਾਹਬਪੁਰ ਪਿੰਡ ਦੀ ਗ੍ਰਾਮ ਪੰਚਾਇਤ ਕੋਲ ਇੱਕ RTI ਅਰਜ਼ੀ ਦਾਇਰ ਕੀਤੀ ਸੀ, RTI ਪਾਈ ਸੀ। ਹੁਣ ਅੱਗੇ ਉਹ RTI ਦਾ ਵੀ ਜ਼ਿਕਰ ਕਰ ਰਹੇ ਆ, ਜਿਸ ਵਿੱਚ ਫੰਡ ਦੀ ਵਰਤੋਂ ਨਾਲ ਸੰਬੰਧਿਤ ਰਿਕਾਰਡ ਮੰਗੇ ਗਏ ਸੀ, ਪਰ ਉਹਨਾਂ ਦਾ ਦਾਅਵਾ ਹੈ ਕਿ ਕਾਨੂੰਨੀ ਮਿਆਦ ਅੰਦਰ ਕੋਈ ਜਵਾਬ ਨਹੀਂ ਮਿਲਿਆ। ਯਾਨੀ ਕਿ ਇੱਕ RTI ਦਾ ਜਵਾਬ ਦੇਣ ਦੀ ਇੱਕ ਮਿਆਦ ਹੁੰਦੀ, ਕਹਿੰਦੇ ਅੱਜ ਤੱਕ ਜਵਾਬ ਨਹੀਂ ਮਿਲਿਆ। 2024 ਚ ਪਾਈ ਗਈ ਸੀ, ਜਿਹੜੀ ਕਾਨੂੰਨੀ ਮਿਆਦ ਹੈ ਉਹਦੇ ਅੰਦਰ ਜਵਾਬ ਨਹੀਂ ਮਿਲਿਆ। ਅੱਗੇ ਉਹ ਕਹਿ ਰਹੇ ਨੇ ਕਿ ਇਸ ਤੋਂ ਬਾਅਦ ਉਹਨਾਂ ਨੇ 10 ਦਸੰਬਰ 2024 ਨੂੰ BDO, BDPO ਜਿਹਨੂੰ ਕਹਿੰਦੇ, ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਮੁਕੇਰੀਆਂ ਕੋਲ ਪਹਿਲੀ ਅਪੀਲ ਤੇ 11 ਦਸੰਬਰ 2024 ਨੂੰ ਜ਼ਿਲ੍ਹਾ ਡਿਵੈਲਪਮੈਂਟ ਅਤੇ ਪੰਚਾਇਤ ਅਫਸਰ ਯਾਨੀ ਕਿ DDPO Hoshiarpur ਕੋਲ ਦੂਜੀ ਅਪੀਲ ਦਾਇਰ ਕੀਤੀ। ਇਸ ਦੇ ਬਾਵਜੂਦ ਵੀ ਅਜੇ ਤੱਕ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ। ਮਤਲਬ ਇੱਕ ਸ਼ਖਸ ਜਿਹੜਾ ਕਹਿ ਰਿਹਾ ਕਿ ਸਾਨੂੰ ਲੱਗ ਰਿਹਾ ਗੜਬੜ ਹੋ ਰਹੀ ਹੈ, ਉਹ ਪਹਿਲਾਂ RTI ਪਾ ਰਿਹਾ, ਉਹਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ। ਫਿਰ BDPO ਕੋਲ ਸ਼ਿਕਾਇਤ ਕੀਤੀ ਉਹਨੇ 10 ਦਸੰਬਰ 2024 ਨੂੰ, ਕੋਈ ਜਵਾਬ ਨਹੀਂ ਮਿਲਿਆ। 11 ਦਸੰਬਰ ਨੂੰ ਉਹਨੇ DDPO ਨੂੰ ਸ਼ਿਕਾਇਤ ਕੀਤੀ, ਕੋਈ ਜਵਾਬ ਨਹੀਂ ਮਿਲਿਆ।
ਪਟੀਸ਼ਨਰ ਨੇ ਇਹ ਵੀ ਕਿਹਾ ਕਿ ਉਪਲਬਧ ਰਿਕਾਰਡ ਵਿੱਚ ਬਿਲਿੰਗ ਤੇ ਕੰਮਕਾਜ ਵਿੱਚ ਗੜਬੜਾਂ ਨਜ਼ਰ ਆਉਂਦੀਆਂ ਨੇ। ਉਹ ਕਹਿੰਦਾ ਕਿ ਪ੍ਰਾਈਮਾ ਫੇਸੀ ਇਹ ਲੱਗਦਾ ਹੈ ਕਿ ਜਿਹੜੇ ਬਿੱਲ ਔਰ ਜੋ ਕੰਮ ਨੇ, ਉਹਨਾਂ ਦੇ ਵਿੱਚ ਕਾਫੀ ਗੜਬੜ ਹੋਈ ਹੈ ਔਰ ਇਸ ਸੰਬੰਧ ਵਿੱਚ ਉਹਨਾਂ ਨੇ 20 ਦਸੰਬਰ 2024 ਨੂੰ ਵਿਜੀਲੈਂਸ ਬਿਊਰੋ ਪੰਜਾਬ ਦੇ ਡਾਇਰੈਕਟਰ ਕੋਲ ਵੀ ਸ਼ਿਕਾਇਤ ਕੀਤੀ। ਮਤਲਬ ਅਗਲਾ ਬੰਦਾ ਦੇਖੋ, RTI ਵੀ ਮੰਗ ਲਿਆ, ਫਿਰ ਉਹਨੇ BDPO ਨੂੰ ਵੀ ਕਹਿ ਲਿਆ, ਫਿਰ DDPO ਨੂੰ ਵੀ ਕਹਿ ਲਿਆ, ਜਦ ਕੁਝ ਨਹੀਂ ਹੋਇਆ ਤੇ 10 ਦਿਨਾਂ ਬਾਅਦ ਉਹ ਵਿਜੀਲੈਂਸ ਕੋਲ ਵੀ ਪਹੁੰਚ ਗਿਆ, ਭਾਈ ਜਾਂਚ ਕਰੋ। ਪਰ ਉਹਨਾਂ ਦੇ ਅਨੁਸਾਰ ਅਜੇ ਤੱਕ ਕੋਈ ਕਾਰਵਾਈ ਵਿਜੀਲੈਂਸ ਨੇ ਵੀ ਨਹੀਂ ਕੀਤੀ ਹੈ। ਪਟੀਸ਼ਨਰ ਦਾ ਕਹਿਣਾ, ਜਿਹੜੇ ਬੰਦੇ ਨੇ PIL ਦਾਖਲ ਕੀਤੀ ਹੈ। ਇਹ ਖਬਰ ਤੁਹਾਨੂੰ ਸ਼ਾਇਦ ਇੱਕ ਅੱਧੇ ਦਿਨ ਬਾਅਦ ਅਖਬਾਰਾਂ 'ਚ ਮਿਲੂਗੀ ਜਾਂ ਹੋ ਸਕਦਾ ਨਾ ਮਿਲੇ, ਪਰ ਇਹ ਜਾਣਕਾਰੀ ਜੋ ਕਿ ਮੇਰੀ ਗੱਲ ਹੋਈ, ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਟੀਸ਼ਨਰ ਨੇ ਕਿਹਾ ਕਿ ਮੈਂ ਪਟੀਸ਼ਨ ਵਿੱਚ ਉਹਨਾਂ ਅਦਾਲਤ ਤੋਂ ਰਿਟ ਜਾਰੀ ਕਰਨ ਦੀ ਮੰਗ ਕੀਤੀ ਹੈ, ਜਿਸ ਰਾਹੀਂ ਪੰਜਾਬ ਸਰਕਾਰ ਤੇ ਵਿਜੀਲੈਂਸ ਬਿਊਰੋ ਪੰਜਾਬ ਮੋਹਾਲੀ ਨੂੰ ਗ੍ਰਾਂਟ ਦੀ ਵਰਤੋਂ ਦੀ ਸਮੇਂਬੱਧ ਜਾਂਚ ਕਰਨ ਦੇ ਹੁਕਮ ਦਿੱਤੇ ਜਾਣ, ਸ਼ੁਰੂਆਤ ਉਹਨਾਂ ਦੇ ਪਿੰਡ ਤੋਂ ਕੀਤੀ ਜਾਵੇ ਤੇ ਰਿਪੋਰਟ ਅਦਾਲਤ ਵਿੱਚ ਪੇਸ਼ ਕੀਤੀ ਜਾਏ। ਪਟੀਸ਼ਨਰ ਨੇ ਇਹ ਵੀ ਮੰਗ ਕੀਤੀ ਹੈ ਕਿ RTI ਕਾਨੂੰਨ ਦੀ ਤੁਰੰਤ ਪਾਲਣਾ ਯਕੀਨੀ ਬਣਾਈ ਜਾਏ ਤੇ ਪਿੰਡ ਪੱਧਰ ਤੇ ਫੰਡ ਪ੍ਰਬੰਧਨ ਵਿੱਚ ਨਿਯਮਿਤ ਆਡਿਟ ਤੇ ਪਾਰਦਰਸ਼ਤਾ ਲਈ ਰਾਜ ਪੱਧਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣ। ਮਤਲਬ ਦੇਖੋ, ਇੱਕ ਸ਼ਖਸ ਜਿਹੜਾ ਆਪਣੇ ਪਿੰਡ ਦੇ ਵਿੱਚ ਹੋਏ ਕੰਮਾਂ ਨੂੰ ਲੈ ਕੇ ਜਾਂਚ ਦੀ ਮੰਗ ਕਰ ਰਿਹਾ, ਉਹਨੂੰ ਲੱਗ ਰਿਹਾ ਕਿ ਬਈ ਆਡਿਟ ਨਹੀਂ ਹੋ ਰਿਹਾ, ਗੜਬੜ ਹੋ ਰਹੀ ਹੈ। ਕਈ ਵਾਰੀ ਨਾ ਅਸੀਂ ਇਹਨੂੰ ਕਹਿੰਦੇ ਹਾਂ ਪਾਰਟਿਕੂਲਰ ਟੂ ਜਨਰਲ, ਯਾਨੀ ਕਿ ਇੱਕ ਪਿੰਡ ਦਾ ਐਗਜ਼ਾਮਪਲ ਲੈ ਕੇ ਅਸੀਂ ਪੂਰੇ ਪੰਜਾਬ ਦੀ ਗੱਲ ਕਰ ਸਕਦੇ ਹਾਂ। ਇੱਕ ਸ਼ਖਸ ਜਿਹੜਾ RTI ਪਾ ਰਿਹਾ, ਉਹਨੂੰ ਜਵਾਬ ਨਹੀਂ ਮਿਲ ਰਿਹਾ, ਫਿਰ ਉਹ DDPO ਕੋਲ ਜਾ ਰਿਹਾ, ਫਿਰ ਉਹ ਅਗਲੇ ਦਿਨ BDPO ਕੋਲ ਜਾ ਰਿਹਾ, ਜਦੋਂ ਉੱਥੋਂ ਵੀ ਜਵਾਬ ਨਹੀਂ ਮਿਲ ਰਿਹਾ, ਫਿਰ ਉਹ ਵਿਜੀਲੈਂਸ ਬਿਊਰੋ ਕੋਲ ਸ਼ਿਕਾਇਤ ਕਰ ਰਿਹਾ। ਬਾਵਜੂਦ ਉਸਦੇ ਕੋਈ ਨਹੀਂ ਮਿਲਿਆ, ਤਾਂ ਉਹਨੂੰ ਹਾਈ ਕੋਰਟ 'ਚ ਜਾਣਾ ਪਿਆ ਕਿ ਬਈ ਹਾਈ ਕੋਰਟ ਤੈਅ ਕਰੇ ਕਿ ਪੰਜਾਬ ਸਰਕਾਰ ਇਸ ਪੂਰੇ ਮਾਮਲੇ ਦੀ ਜਾਂਚ ਕਰਾਏ, ਮੇਰੇ ਪਿੰਡ ਤੋਂ ਸ਼ੁਰੂ ਕਰੋ, ਮੈਨੂੰ ਲੱਗ ਰਿਹਾ ਗੜਬੜ ਹੋਈ ਹੈ, ਬਿਲਿੰਗ ਦੇ ਵਿੱਚ ਤੇ ਕੰਮ ਦੇ ਵਿੱਚ ਬਹੁਤ ਫਰਕ ਹੈ ਔਰ ਉਹਦਾ ਆਡਿਟ ਨਹੀਂ ਕਰਾਇਆ ਜਾ ਰਿਹਾ। ਆਡਿਟ ਦਾ ਮਤਲਬ ਕੀ ਹੈ? ਮਿਲਾਨ ਕਰਨਾ, ਉਹਨੂੰ ਆਡਿਟ ਕਰਨਾ, ਉਹ ਨਹੀਂ ਹੋ ਰਿਹਾ। ਜੇ ਇੱਕ ਪਿੰਡ ਦੇ ਹਾਲਾਤ ਨੇ ਤੇ ਜਿਹੜੀ ਗੱਲ ਕੇਂਦਰੀ ਮੰਤਰੀ, ਮੈਂ ਤੇ ਹੈਰਾਨ ਹਾਂ ਕੇਂਦਰੀ ਮੰਤਰੀ ਕਿਉਂ ਨਹੀਂ ਜਾਂਚ ਕਰਾਉਂਦੇ? ਸਵਾਲ ਇਹ ਵੀ ਵੱਡਾ ਹੈ ਕਿ ਵੀ ਕੇਂਦਰ ਸਰਕਾਰ ਨੂੰ ਜੇ ਲੱਗਦਾ ਹੈ ਕਿ ਪੰਜਾਬ 'ਚ ਮਨਰੇਗਾ ਤੇ ਪੇਂਡੂ ਵਿਕਾਸ ਦੇ ਫੰਡ 'ਚ ਗੜਬੜਾਂ ਹੋ ਰਹੀਆਂ, ਔਰ ਕਈ ਲੋਕ ਮੇਰੇ ਨਾਲ ਵੀ ਰਾਬਤਾ ਕਰ ਰਹੇ, ਹਾਲਾਂਕਿ ਵਿਚਾਰੇ ਕੈਮਰੇ ਅੱਗੇ ਬੋਲਣ ਨੂੰ ਤਿਆਰ ਨਹੀਂ ਹੁੰਦੇ ਕਿ ਵੀ ਨੌਕਰੀ ਦਾ ਸਵਾਲ ਹੈ। ਮੈਂ ਇੱਕ ਦਿਨ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਇੱਦਾਂ ਬਹਿ ਜਾਊਂਗਾ, ਤੁਸੀਂ ਇੱਦਾਂ ਮੇਰੇ ਵੱਲ ਮੂੰਹ ਕਰਕੇ ਬਹਿ ਜਿਓ, ਤੁਹਾਡੀ ਪਿੱਠ ਨਜ਼ਰ ਆਏਗੀ, ਆਪਾਂ ਇੱਕ ਇੰਟਰਵਿਊ ਕਰਨਾ ਇਹਦੇ ਤੇ। ਉਹ ਵਿਚਾਰੇ ਤਾਂ ਵੀ ਕਹਿੰਦੇ ਜੇ ਮਹਿਕਮੇ 'ਚ ਪਤਾ ਲੱਗ ਗਿਆ ਸਾਡੀ ਨੌਕਰੀ ਚਲੀ ਜਾਣੀ, ਇਹਨਾਂ ਨੇ ਕੋਈ ਹੋਰ ਕਾਰਵਾਈ ਕਰ ਦੇਣੀ ਹੈ, ਤੇ ਅਜੇ ਰੁਕ ਜਾਓ ਥੋੜ੍ਹੇ ਦਿਨ। ਖਾਸ ਤੌਰ ਤੇ ਉਹ ਜਿਹੜਾ ਬਿਜਲੀ ਬਿੱਲ, ਜਿਹੜਾ ਪੰਪਾਂ ਦਾ ਬਿੱਲ, ਪੰਪ ਜਿਹੜੇ ਹੁੰਦੇ ਆ ਪਾਣੀ ਵਾਲੇ ਪੰਪ ਪਿੰਡਾਂ 'ਚ, ਉਹਦੇ ਬਿੱਲਾਂ ਨੂੰ ਲੈ ਕੇ ਖਾਸ ਤੌਰ ਤੇ ਜੋ ਇੱਕ ਅਕਾਊਂਟ ਨੰਬਰ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਪੈਸੇ ਉਹਦੇ 'ਚ ਪਾ ਦਿਓ, ਸਵਾਲ ਵੱਡੇ ਨੇ। ਹਾਲਾਂਕਿ ਹੁਣ ਇਸ PIL ਨੂੰ ਹਾਈ ਕੋਰਟ ਮਨਜ਼ੂਰ ਕਰਕੇ ਪੰਜਾਬ ਸਰਕਾਰ ਨੂੰ ਕੀ ਡਾਇਰੈਕਸ਼ਨ ਦਿੰਦਾ, ਵੇਖਣ ਵਾਲੀ ਗੱਲ ਹੋਏਗੀ। ਪਰ ਚੂੰਕਿ ਛੁੱਟੀ ਹੁਣ ਆ ਗਈ, ਸੈਟਰਡੇ ਸੰਡੇ ਹੋ ਗਿਆ, ਅੱਗੇ PIL ਤੇ ਕੀ ਕਾਰਵਾਈ ਹੁੰਦੀ ਹੈ ਜਾਣਕਾਰੀ ਮੈਂ ਤੁਹਾਡੇ ਤੱਕ ਜ਼ਰੂਰ ਪਹੁੰਚਾਊਂਗਾ। ਪਰ ਕੁੱਲ ਮਿਲਾ ਕੇ ਮਸਲਾ ਵੱਡਾ ਹੈ, ਜਾਂ ਕਹਿ ਲਓ ਕਿ ਦਾਲ ਮੇਂ ਕੁਛ ਕਾਲਾ ਹੈ ਜਨਾਬ। ਐਵੇਂ ਹੀ ਨਹੀਂ ਮਨਰੇਗਾ ਨੂੰ ਲੈ ਕੇ ਕਾਂਗਰਸ ਭਾਵੇਂ ਰੈਲੀਆਂ ਕਰ ਰਹੀ ਹੈ, ਪਰ ਆਪ ਵੱਲੋਂ ਕੱਲਾ ਸੈਸ਼ਨ ਸੱਦ ਕੇ ਗੱਲ ਤੋਰ ਦਿੱਤੀ ਗਈ, ਯਾਨੀ ਕਿ ਕੇਂਦਰ ਦੀ ਗੱਲ ਹੀ ਮੰਨ ਲਈ, ਹੁਣ ਜਾਂਚ ਹੋਊਗੀ।
ਸਮਝ ਗਏ ਨਾ ਇਸ਼ਾਰਾ? ਬਸ ਇਹੀ ਮੈਂ ਦੱਸਣਾ ਸੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।